ਮਹਾਰਾਜ।
ਇੱਧਰ ਨੂੰ
ਮੇਜਰ ਡੇਰਾ ਬਾਬਾ ਨਾਨਕ ਤੇ ਅਬਨਾਇਕ ਯੂਪੀ, ਜਿਹੜੇ ਹੱਥ ਨਾਲ ਤੱਕ ਤਾੜੀ ਨਹੀਂ ਮਾਰੀ, ਇੱਕ ਵਾਰ ਆਪਣੀ ਹਾਜ਼ਰੀ ਲਵਾ ਲਿਓ, ਮਾਰੋ ਤਾੜੀ ਗੱਡ ਕੇ। ਆ ਜਲਗਰਾਂ ਬੜਾ ਦੰਗਲ ਚੱਲਦਾ ਹੈ।
ਮੇਰੇ ਚੰਦਨ ਸ਼ਰਮਾ ਜੀ ਦੇ ਨਾਲ ਸਾਹਿਲ ਰਾਣਾ ਤੇ ਦਿਨੇਸ਼ ਠਾਕੁਰ, ਇਹਨਾਂ ਵੀਰਾਂ ਦੀ ਫਰਮਾਇਸ਼ ਨਾਲ ਹੀ ਬੰਦਨ ਸ਼ਰਮਾ ਸਾਡਾ ਭਰਾ ਕਹਿੰਦਾ, ਉੱਡਦੇ ਜੋ ਬੈਲੀ ਰਗ ਰਗ ਦਾ ਪਤਾ, ਕਿਹੜਾ ਕਿੰਨੇ ਜੋਗਾ ਸਾਨੂੰ ਸਭ ਦਾ ਪਤਾ, ਕਿ ਅੱਤ ਦੇ ਸ਼ਿਕਾਰੀ ਮਾਰਾਂ ਸਹਿ ਕੇ ਉੱਠੇ ਨੇ, ਉਹ ਜਿੰਨੇ ਉੱਠੇ ਸਾਡੇ ਨਾਲ ਆ ਰਹਿ ਕੇ ਉੱਠੇ ਨੇ, ਜਿਨ੍ਹਾਂ ਨਾਲ ਰੱਖੀ ਪੂਰੀ ਦਿਲੋਂ ਰੱਖੀ ਆ, ਮਾਰ ਮਾਰ ਪਾਲਸ਼ਾ ਸਹਾਰੇ ਨਹੀਂ ਲਏ, ਅਸੀਂ ਘਾਟੇ ਇੰਨੇ ਖਾਧੇ ਤਾਂ ਵੀ ਘਾਟ ਕੋਈ ਨਾ, ਉਹ ਠੱਗੀ ਸਾਡੇ ਨਾਲ ਲਾਗੇ ਜੋ ਚਵਾਰੇ ਨਹੀਂ ਪਏ। ਕਰਾਓ ਜੀ ਕੁਸ਼ਤੀ ਸ਼ੁਰੂ ਫਿਰ।
ਬਾਈ ਆ ਮੇਨ ਗੇਟ ਵਾਲੀ ਚਾਬੀ ਜਿਹਦੇ ਕੋਲ ਵੀ ਹੈ, ਪੁਲਿਸ ਦੀ ਕਰ ਦਿਓ ਪਲੀਜ਼।
ਪਾਣੀ ਵਾਲੇ ਵੀਰ ਨੂੰ ਬੇਨਤੀ ਹੈ, ਪਾਣੀ ਪੁੱਛਦਾ ਕਰ ਦਿਓ।
ਹਾਂ,
ਹਾਂਜੀ, ਪੁਆਇੰਟ ਤੇ ਕਰਾ ਦਿਓ ਬਾਈ।
ਮੇਨ ਗੇਟ ਖੋਲ ਦਿਓ। ਔਰ ਚੌਦਾਂ ਦਸੰਬਰ ਪਿੰਡ ਕਲਸੇੜਾ, ਜਿਹਦੇ ਦੁਨੀਆ ਦੇ ਰੁਸਤਮ ਪਹਿਲਵਾਨ ਨੇ ਘੁਲਣਾ ਹੈ।
ਇਹ ਕਰਾ ਦਿਓ, ਪੁਆਇੰਟ ਕਰਾ ਦਿਓ ਨਵੀਨ ਵਾਲੀ ਦਾ। ਆ ਰਜਤ, ਪੁਆਇੰਟ ਕਰਾ ਦਿਓ।
ਬੇਨਤੀ ਹੈ ਦਵਿੰਦਰ ਕੋਚ ਸਾਹਿਬ, ਕਰਾਈਏ ਫਿਰ ਕੁਸ਼ਤੀ ਸ਼ੁਰੂ। ਅਵਨਾਇਕ ਉੱਤਰ ਪ੍ਰਦੇਸ਼ ਤੇ ਮੇਜਰ ਪਹਿਲਵਾਨ ਡੇਰਾ ਬਾਬਾ ਨਾਨਕ। ਵਾਹ ਜੀ ਵਾਹ। ਔਰ ਚੌਦਾਂ ਦਸੰਬਰ ਹੋਣੀ ਹੈ ਦੁਨੀਆ ਦੇ ਰੁਸਤਮ ਪਹਿਲਵਾਨ ਜਿੱਥੇ ਪੁੱਜਣਗੇ ਹਰ ਸਾਲ ਦੀ ਤਰ੍ਹਾਂ, ਜਿੱਥੇ ਕਹਿੰਦੇ ਮਿਰਜ਼ਾ ਈਰਾਨ, ਭੁਪਿੰਦਰ ਅਜਨਾਲਾ, ਕਾਲੂ ਬੜਵਾਲ, ਰੋਹਿਤ ਲਾੜਪੁਰ।
ਇਹ ਕਰਾਓ ਜੀ ਕੁਸ਼ਤੀ ਪੁਆਇੰਟ ਦੇ। ਉਧਰ ਵੱਡਾ ਮੁਕਾਬਲਾ ਜਿਹੜਾ ਸ਼ੁਰੂ ਹੋਇਆ। ਪੁਆਇੰਟ ਹੈ ਜੀ, ਦੋ ਮਿੰਟ ਦੇ ਵਿੱਚ ਪੁਆਇੰਟ ਹੈ ਰਜਤ ਬਾਈ। ਆ ਮੇਜਰ ਰੁਕ ਜਾ ਮਾੜਾ ਜਿਹਾ, ਕਹਿੰਦੇ ਆ ਰਜਤ ਬਾਈ ਇੱਕ ਮਿੰਟ ਦਿਓ ਬਸ ਪੁਆਇੰਟ ਦੇ ਲਈ, ਨਹੀਂ ਤਾਂ ਕਹਿੰਦੇ ਬਰਾਬਰ ਛੜਾ ਤਾਂ ਵੀ ਕੋਈ ਦਿੱਕਤ ਨਹੀਂ। ਇੱਕ ਮਿੰਟ ਹੈ ਬਾਈ ਨਵੀਨ ਤੇ ਲੱਕੀ ਦੀ ਕੁਸ਼ਤੀ ਦਾ ਪੁਆਇੰਟ ਦੇ ਲਈ। ਉਧਰ ਦਿਨੇਸ਼ ਠਾਕੁਰ ਸਾਡਾ ਭਰਾ ਬਡਾਲੇ ਵਾਲਾ, ਵੱਡੇ ਮਾਨ ਸਨਮਾਨਾਂ ਨਾਲ ਬੋਲਾਂ ਦੇ ਲਈ ਪੌਦੇ ਕਰਦਾ ਸਾਡਾ ਭਰਾ ਨਾਲੀ। ਓਏ ਹੋਏ ਹੋਏ, ਬੱਲੇ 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 ਬੱਲੇ, ਆਏ ਹਾਏ ਹਾਏ ਹਾਏ, ਢੋਲੀ ਢੋਲੀ, ਲੱਕੀ ਲੱਕੀ ਆ, ਲੱਕੀ ਗਰਚਾ।
ਮਾਰੋ ਤਾੜੀ। ਆ ਕੌਣ? ਕਾਲੂ ਗਰਚਾ, ਲੱਕੀ ਗਰਚਾ, ਲੱਕੀ ਗਰਚਾ।
ਲੱਕੀ ਮਨਾ ਕਰਦਾ ਸੀਗਾ ਬਾਈ।
ਆਇਓ ਮੇਰੇ ਰੱਬਾ, ਠੰਡ ਲੱਗ ਗਈ ਹੈ।
ਐ ਸੰਜੂ ਬਾਈ, ਲੱਕੀ ਕਹਿੰਦਾ ਵੀ ਮੈਂ ਪੁਆਇੰਟ ਤੇ ਨਹੀਂ ਲੜਨਾ, ਉਹ ਮੈਟ ਦਾ ਮੱਲ ਹੈ। ਮੈਂ ਕਿਹਾ ਚੱਲ ਬੱਬਰ ਸ਼ੇਰਾ ਤਗੜਾ ਹੋ ਕੇ, ਇਹ ਕੁਝ ਨਹੀਂ ਪਤਾ ਲੱਗਦਾ ਕਾਂਟਾ ਕੁਸ਼ਤੀ ਦਾ। ਇੱਕ ਵਾਰ ਤਾੜੀਆਂ ਲਾਓ ਦੋਨੋਂ ਮੱਲਾਂ ਦੇ ਲਈ ਜ਼ੋਰਦਾਰ।
ਕਿਉਂਕਿ ਤੁਸੀਂ ਫਕਰਾ ਰਹਿੰਦੇ, ਫਕਰ ਵਾਲੀ ਆਵਾਜ਼ ਨਿਕਲ ਜਾਂਦੀ ਹੈ ਕਿ ਸਾਧੂ ਸੰਤ ਖੁਦਾ ਦੇ ਬੰਦੇ ਅਸਲੀ ਮਰਦ ਸਿਆਣੇ, ਜਿਹੜੇ ਮੂੰਹ ਚੋਂ ਬਾਕ ਨਿਕਲ ਗਏ ਉਹ ਇੱਥੇ ਨਹੀਂ ਜਾਣੇ। ਹੁਣ ਤੇਰੀਆਂ ਵੀ ਗੱਲਾਂ ਪੂਰੀਆਂ ਹੋਣ ਲੱਗ ਗਈਆਂ ਮੂੰਹ ਦੀਆਂ। ਆਏ ਹਾਏ, ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ
ਐਨਾ ਬੱਬਰ ਸ਼ੇਰਾਂ ਦੇ ਦਰਮਿਆਨ ਹੈ। ਕਹਿੰਦਾ ਪਹਿਲਾਂ ਵਾਲੇ ਰਹੇ ਨਾ, ਉਹ ਧੰਦੇ ਬਦਲ ਗਏ,
ਉਹ ਸਾਡੇ ਨਾਲ ਖਾ ਪੀ ਕੇ
ਕਈ ਬੰਦੇ ਬਦਲ ਗਏ,
ਵਫਾਦਾਰੀਆਂ ਮੁੱਕ ਗਈਆਂ ਖੂਨ ਵਿੱਚੋਂ,
ਫਿਰ ਧੋਖਿਆਂ ਦਾ ਕਰੇਜ ਹੋ ਗਿਆ।
ਕਿ ਰੱਬ ਨੂੰ ਭੁੱਲ ਗਏ ਲੋਕੀ,
ਪੁੱਲੂ ਪੰਡਤ ਜੀ, ਜ਼ਮਾਨਾ ਬੜਾ ਤੇਜ਼ ਹੋ ਗਿਆ, ਤੇਜ਼ ਹੋ ਗਿਆ।
ਕਿ ਜ਼ਮਾਨਾ ਬਹੁਤ।
ਅਗਰ ਮੇਜਰ ਜਿੱਤੇਗਾ ਪੰਜ ਸੌ ਰੁਪਏ ਗੋਲਡੀ ਰਾਣੇ ਬਨਗੜ ਵੱਲੋਂ ਹੋਏਗਾ ਮੇਜਰ ਦੇ ਲਈ, ਅਗਰ ਮੇਜਰ ਡੇਰਾ ਬਾਬਾ ਨਾਨਕ ਕੁਸ਼ਤੀ ਜਿੱਤਦਾ।
ਬਾਈ ਕੈਮਰੇ ਵਾਲਾ ਦੂਜੀ ਸਾਈਡ ਚਲੋ ਜਾਂ ਘੁੰਮ ਫਿਰ ਕੇ ਭਰਾ ਮੇਰਿਆ। ਹਾਂ,
ਮਨੀ ਮਨੀ ਭਰਾ ਦਾ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ। ਬਾਕੀ ਜਿੰਨੇ ਵੀ ਭਰਾ ਸਟੇਜ ਦੇ ਅੱਗੇ ਖੜੇ ਆ, ਮੇਰੇ ਕੋਲ ਵੀ ਜਿਹੜੇ ਖੜੇ ਆ, ਬੈਠਣਾ ਸਾਰੇ। ਓਏ ਹੋਏ ਹੋਏ, ਬੱਲੇ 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 ਬੱਲੇ, ਨਹੀਂ ਯਾਰ ਰੀਸਾ, ਓਏ ਹੋਏ ਓਏ ਹੋਏ, ਓ ਬੱਲੇ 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 ਬੱਲੇ, ਬਾਈ ਲਾ ਦਿਓ ਤਾੜੀਆਂ।
ਇਹ ਮੇਜਰ ਹੈ ਕਹਿੰਦੇ ਡੇਰਾ ਬਾਬਾ ਨਾਨਕ ਵਾਲਾ।
ਆ ਸਾਹਿਲ ਰਾਣੇ ਵੱਲੋਂ ਵੀ ਰੁਪਈਆ ਪੰਜ ਸੌ ਹੋਏਗਾ ਅਗਰ ਮੇਜਰ ਕੁਸ਼ਤੀ ਜਿੱਤਦਾ। ਇੱਕ ਹਜ਼ਾਰ। ਉਧਰ ਗੋਲਡੀ ਰਾਣਾ ਕਹਿੰਦਾ ਮੇਰੇ ਵੱਲੋਂ ਇੱਕ ਹਜ਼ਾਰ ਕਰ ਦਿਓ ਮੇਜਰ ਦੇ ਲਈ, ਰੁਪਈਆ ਪੰਦਰਾਂ ਸੌ। ਬਿੱਕੂ ਠਾਕੁਰ ਬਡੇੜੇ ਵੱਲੋਂ ਵੀ ਪੰਜ ਸੌ ਰੁਪਇਆ ਮੇਜਰ ਦੇ ਲਈ। ਅੱਛਰ ਸੋਤਰ ਰਾਮਪੁਰੀਆ ਉਹਦੇ ਵੱਲੋਂ ਵੀ ਪੰਜ ਸੌ ਮੇਜਰ ਦੇ ਲਈ। ਗਿਆਰੀ ਬਡਾਲੇ ਵੱਲੋਂ ਵੀ ਰੁਪਈਆ ਪੰਜ ਸੌ ਅਗਰ ਮੇਜਰ ਕੁਸ਼ਤੀ ਜਿੱਤਦਾ। ਇਹ ਨੋਟ ਕਰਦੇ ਜਾਇਓ। ਬੰਦਨ ਸ਼ਰਮਾ ਸਾਡਾ ਆਪਣਾ ਮਹਾਵੀਰ ਸਟੋਨ ਕ੍ਰੈਸ਼ਰ, ਉਹਨਾਂ ਵੱਲੋਂ ਵੀ ਪੰਜ ਸੌ ਰੁਪਇਆ ਮੇਜਰ ਦੇ ਲਈ। ਆ ਪੁੱਲੂ ਭਰਾ ਵੱਲੋਂ ਵੀ ਪੰਜ ਸੌ, ਪੁੱਲੂ ਪੰਡਤ ਵੱਲੋਂ ਵੀ ਪੰਜ ਸੌ। ਆਏ ਹਾਏ ਹਾਏ ਹਾਏ, ਨਹੀਂ ਔਰਿਸਾ, ਬੱਲੇ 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 ਬੱਲੇ। ਚੰਦਰ ਸ਼ਰਮਾ ਜੀ ਵੱਲੋਂ ਵੀ ਰੁਪਈਆ ਪੰਜ ਸੌ, ਦਿਨੇਸ਼ ਠਾਕੁਰ ਬਡਾਲੇ ਵੱਲੋਂ ਵੀ ਰੁਪਈਆ ਪੰਜ ਸੌ ਮੇਜਰ ਦੇ ਲਈ ਜਿਹੜਾ ਲੱਗ ਗਿਆ ਪੰਜ ਹਜ਼ਾਰ ਦੇ ਕਰੀਬ ਮੇਰੇ ਖਿਆਲ। ਹਾਂ, ਇਹ ਯਾਰੀਆਂ ਦਿਨੇਸ਼ ਬਾਈ, ਪੰਜ ਸੌ ਤੇਰਾ ਵੀ ਬੋਲਦਾ, ਕਹਿੰਦਾ ਕੋਈ ਗੱਲ ਨਹੀਂ, ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ। ਆ ਰੋਹਿਤ ਵਸ਼ਿਸ਼ਟ ਜੀ ਵੱਲੋਂ ਵੀ ਪੰਜ ਸੌ ਰੁਪਇਆ ਮੇਜਰ ਦੇ ਲਈ। ਉਧਰ ਬੰਟੀ ਗ੍ਰੈਜੂਏਟ ਬੱਸ ਸਰਵਿਸ ਵਾਲੇ ਆਖਦੇ ਆ ਬਈ ਅਗਰ ਵਿਨਾਇਕ ਜਿੱਤੇਗਾ ਰੁਪਈਆ ਪੰਜ ਸੌ ਵਿਨਾਇਕ ਦੇ ਲਈ। ਓਏ ਹੋਏ ਹੋਏ, ਬੱਲੇ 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 ਬੱਲੇ, ਨਹੀਂ ਔਰਿਸਾ, ਓਏ ਹੋਏ, ਨਹੀਂ ਔਰਿਸਾ, ਬੱਲੇ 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 ਬੱਲੇ, ਵਾਹ ਜੀ ਵਾਹ, ਓਏ ਹੋਏ ਓਏ ਹੋਏ, ਨਹੀਂ ਔਰਿਸਾ, ਬੱਲੇ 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 ਬੱਲੇ, ਵਾਹ ਜੀ ਵਾਹ।
ਏ ਬੱਲੇ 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 ਬੱਲੇ, ਮਾਰ ਦਿਓ ਤਾੜੀ। ਆਏ ਹੋਏ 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 ਹੋਏ, ਆਏ ਹੋਏ ਮੇਰਾ ਰੱਬਾ। ਆਏ ਚੱਲਦੀ ਕੁਸ਼ਤੀ ਮੇਜਰ ਤੇ ਅਵਨਾਇਕ ਯੂਪੀ।
ਕਹਿੰਦਾ ਜਦ ਲੋਹਾ ਕੱਢਦਾ ਲੋਹੇ ਨੂੰ,
ਫਿਰ ਭਾਂਬੜ ਮਚੇ ਚੰਗਿਆੜਿਆਂ ਦਾ,
ਔਰ ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ,
ਕਿ ਮੁੱਲ ਪੈਂਦਾ ਨਹੀਂ ਫੋਕੇ,
ਲਲਕਾਰਿਆਂ ਦਾ,
ਕਿ ਮੁੱਲ ਪੈਂਦਾ ਨਹੀਂ ਫੋਕੇ।
ਲਲਕਾਰਿਆਂ ਦਾ।
ਕਹਿੰਦਾ मंजिल उन्हीं को मिलती है जिनके सपनों में जान होती है, पंखों से कुछ नहीं होता, हौसलों से उड़ान होती है।
ਆਏ ਹਾਏ ਹਾਏ ਹਾਏ, ਬੱਲੇ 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 ਬੱਲੇ, ਨਹੀਂ ਔਰਿਸਾ, ਨਹੀਂ ਔਰਿਸਾ, ਆਏ ਹਾਏ ਆਏ ਹਾਏ, ਆ ਬੱਲੇ ਬੱਲੇ ਬੱਲੇ
ਏ ਬੱਲੇ ਬੱਲੇ, ਆਏ ਹੋ ਮੇਰਾ ਰੱਬਾ।
ਢੋਲੀ ਢੋਲੀ ਇੱਕ ਮਿੰਟ, ਢੋਲੀ ਢੋਲੀ ਢੋਲੀ
ਢੋਲੀ ਵੀਰ।
ਬਾਈ ਸੰਗਤ ਨੂੰ ਬੇਨਤੀ ਹੈ, ਅੱਜ ਦਾ ਕੁਸ਼ਤੀਆਂ ਆਨੰਦ ਆ, ਇੱਕ ਵਾਰ ਤਾੜੀ ਮਾਰ ਦਿਓ ਖੁੱਲ ਕੇ। ਇਹਨੂੰ ਕਹਿੰਦੇ ਆ ਕੁਸ਼ਤੀਆਂ ਕਰੰਟ ਵਾਲੀਆਂ।
ਆ ਇੱਕ ਲਲਕਾਰਾ ਲਾ ਦਿਓ ਜ਼ੋਰਦਾਰ। ਆਏ ਹਾਏ ਹਾਏ ਹਾਏ।
ਅੱਜ ਜਲਗਰਾਂ ਵਾਲਿਓ, ਭਾਵੇਂ ਸੱਤ ਅੱਠ ਸਾਲ ਬਾਅਦ ਮੇਲਾ ਲੱਗਿਆ, ਪਰ ਦਾਤਾ ਸਿਰ ਚਾਨੋ ਜੀ ਮਹਾਰਾਜ ਖੁਸ਼ ਹੈ।
ਸਾਹਿਲ ਬਾਈ, ਸਾਹਿਲ ਬਾਈ ਖੁਸ਼ ਹੈ ਢੋਲੀ ਵੀਰ, ਕਮੇਟੀ ਵੀ ਪੂਰੀ ਖੁਸ਼ ਹੈ। ਪਰ ਹਾਂ ਮੇਜਰਾ ਵਾਕਈ ਮੁੱਲ ਮੋੜਿਆ ਕੁਸ਼ਤੀ ਦਾ, ਬੜਾ ਵਧੀਆ ਯੁੱਧ ਚੱਲਦਾ, ਨਾਲ ਅਭਿਨਾਇਕ ਹੈ। ਢੋਲੀ ਵੀਰ, ਇੱਕ ਸਮਾਂ ਸੀਗਾ ਬਈ ਕਈ ਵਾਰ ਹੋ ਜਾਂਦਾ ਕਿਹੜੀ ਗੱਲ ਕੋਈ ਕਰਤੀ ਕਰਤੀ, ਪਰ ਜਦ ਕੁਸ਼ਤੀ ਦੇ ਵਿੱਚ ਜ਼ੋਰ ਲੱਗਦਾ ਫਿਰ ਹਾਰ ਜਿੱਤ ਮੁਕੱਦਰਾਂ ਦੀ ਹੁੰਦੀ ਹੈ। ਚੰਦਨ ਸ਼ਰਮਾ ਜੀ, ਮੁੰਡੇ ਨੇ ਮੁੱਲ ਮੋੜਿਆ ਕੁਸ਼ਤੀ ਦਾ ਪੂਰਾ। ਹਾਲੇ ਤਾਂ ਸਮਾਂ ਬਾਕੀ ਹੈ। ਬੰਟੀ ਭਰਾ ਗ੍ਰੈਜੂਏਟ ਬੱਸ ਸਰਵਿਸ ਗਿਆਰਾਂ ਸੌ ਰੁਪਇਆ ਹੋਏਗਾ ਅਗਰ ਅਭਿਨਾਇਕ ਕੁਸ਼ਤੀ ਜਿੱਤਦਾ। ਇਹ ਨੋਟ ਕਰਿਓ। ਕਹਿੰਦਾ ਨਾਲ ਜਿਸ ਦੇ ਪਿਆਲੇ ਵਾਲੀ ਯਾਰੀ ਰੱਖੀਏ। ਪਿਆਲਾ ਭਾਈ ਚਾਹ ਦਾ ਵੀ ਹੁੰਦਾ, ਸਾਂਝ ਵਾਲਾ ਦੂਆ ਵੀ ਹੁੰਦਾ ਜਿਹਦਾ ਟਾਈਮ ਹੋਇਆ ਆ, ਪਾਣੀ ਵਾਲਾ ਵੀ ਹੁੰਦਾ। ਕਹਿੰਦਾ ਨਾਲ ਜਿਸ ਦੇ ਪਿਆਲੇ ਵਾਲੀ ਯਾਰੀ ਰੱਖੀਏ, ਸੋਚ ਉਹਦੇ ਲਈ ਨਾ ਦਿਲ ਵਿੱਚ ਮਾੜੀ ਰੱਖੀਏ। ਕੱਲੇ ਬੰਦੇ ਦੀਆਂ ਹੁੰਦੀਆਂ ਨੇ ਕਾਹਦੀਆਂ ਚੜਾਈਆਂ, ਲੋਕੀ ਨੋਟ ਨੇ ਕਮਾਉਂਦੇ, ਅਸੀਂ ਯਾਰੀਆਂ ਕਮਾਈਆਂ। ਕਿ ਲੋਕੀ ਨੋਟ ਨੇ ਕਮਾਉਂਦੇ, ਅਸੀਂ ਯਾਰੀਆਂ ਕਮਾਈਆਂ। ਇਹ ਨੋਟ ਕਰਿਓ, ਨਵੰਬਰ ਮਹੀਨੇ ਦਾ ਦੂਜਾ ਹਫਤਾ ਦੋ ਹਜ਼ਾਰ ਛੱਬੀ ਪੱਕਾ ਦੰਗਲ ਹੋਏਗਾ ਸੰਡੇ ਨੂੰ ਜਲਗਰਾਂ ਦੀ ਧਰਤੀ ਦੇ। ਨੋਟ ਕਰਿਓ, ਦੂਜਾ ਹਫਤਾ ਕਲਸੇੜੇ ਦਾ ਵੀ ਦੂਜਾ ਹਫਤਾ ਪੱਕਾ ਦਸੰਬਰ ਮਹੀਨੇ ਦਾ ਆ ਵੀ ਪੱਕਾ ਹੀ ਆ। ਪੱਕਾ ਵੀ ਕਹਿ ਲਓ ਬਈ ਇੱਟ ਨਾਲੋਂ ਵੀ ਪੱਕਾ ਹੈ। ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ, ਤੁਹਾਡਾ ਪਿਆਰ ਚਾਹੀਦਾ। ਆ ਰਾਹੁਲ ਸਾਡਾ ਭਰਾ ਰਾਹੁਲ ਸ਼ਰਮਾ, ਉਹਦੇ ਵੱਲੋਂ ਗਿਆਰਾਂ ਸੌ ਰੁਪਇਆ ਅਭਿਨਾਇਕ ਦੇ ਲਈ। ਅਗਰ ਅਭਿਨਾਇਕ ਕੁਸ਼ਤੀ ਜਿੱਤਦਾ ਬਾਈ ਸੌ ਰੁਪਇਆ ਅਭਿਨਾਇਕ ਦੇ ਲਈ ਲੱਗਿਆ। ਦੇਖਾਂਗੇ ਕਿਹੜਾ ਜਿੱਤਦਾ ਕਿਹੜਾ ਹਾਰਦਾ। ਸ਼ਾਬਾਸ਼। ਗਿਆਰਾਂ ਬਾਰਾਂ ਤੇਰਾਂ ਜਨਵਰੀ ਦੋ ਹਜ਼ਾਰ ਛੱਬੀ ਉਹ ਵੀ ਕਹਿੰਦੇ ਪੱਕਾ ਕ੍ਰਿਕਟ ਕੱਪ ਹੋਏਗਾ, ਹਰ ਸਾਲ ਹੁੰਦਾ, ਇਹ ਵੀ ਨੋਟ ਕਰਦੇ ਜਾਇਓ।
ਕਿ ਸ਼੍ਰੀ ਗੁਰੂ ਚਰਨ ਸਰੋਜ ਰਜ ਨਿਜ ਮਨ ਮੁਕੁਰ ਸੁਧਾਰ, ਵਰਣੋ ਰਘੁਬਰ ਬਿਮਲ ਜਸੂ ਜੋ ਦੇ ਫਲ ਚਾਰ। ਬੁੱਧੀਹੀਨ ਤਨੁ ਜਾਣ ਕੇ ਮੈਂ ਸਿਮਰਾ ਪਵਨ ਕੁਮਾਰ, ਬਲ ਬੁੱਧੀ ਵਿਦਿਆ ਦੇ ਮੋਹੇ ਮੇਰੇ ਹਰੋ ਕਲੇਸ਼ ਵਿਕਾਰ। ਜੈ ਕਾਲਾ ਵੀਰ ਬਜਰੰਗੀ, ਹਰ ਹਰ ਮਹਾਦੇਵ। ਜੈ ਕਾਰਾ ਸਿਰ ਚਾਨੋ ਜੀ ਮਹਾਰਾਜ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬਹੁਤ ਬਹੁਤ ਧੰਨਵਾਦ, ਮੁਬਾਰਕ ਹੈ ਦੰਗਲ ਕਮੇਟੀ ਬਾਬਾ ਸਿੱਧ ਚਾਨੋ ਜੀ ਜਲਗਰਾ, ਔਰ ਬਹੁਤ ਬਹੁਤ ਧੰਨਵਾਦ ਸਾਡੇ ਪਿਓਰ ਪੰਜਾਬ YouTube channel ਉੱਥੇ ਹੀ ਐਚ ਪੀ ਟਵੰਟੀ ਵਾਲਿਆਂ ਦਾ।
ਬਹੁਤ ਬਹੁਤ ਧੰਨਵਾਦ।
ਉੱਥੇ ਧੰਨਵਾਦ ਸਾਡੇ
ਅਰੁਣ ਸ਼ਰਮਾ ਬੁੱਲਾ ਜੀ, ਉਹਨਾਂ ਦੇ ਪੁੱਤਰ ਆਦਿੱਤਿਆ ਸ਼ਰਮਾ ਜੀ ਲਾਈਵ ਨੇ ਤੱਕਦੇ ਆ ਤੇ ਕੁਸ਼ਤੀ ਦੰਗਲ ਦਾ।
ਆਸ਼ੂ ਸਾਊਂਡ
ਦੰਗਲ ਕਮੇਟੀ ਅਖਨੂਰ ਬਮਾਲ ਵਾਲੇ ਸਾਡੇ ਭਰਾ ਜਿਹੜੇ ਲਾਈਵ ਨੇ ਤੱਕਦੇ ਆ, ਵੱਡਾ ਧੰਨਵਾਦ ਹੈ। ਸ਼ਾਬਾਸ਼ ਸ਼ਾਬਾਸ਼ ਨੌਜਵਾਨੋ, ਚੱਲਦਾ ਹੋਇਆ ਮੁਕਾਬਲਾ ਮੈਦਾਨ ਦੇ ਵਿੱਚ। ਬੱਲੇ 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 ਬੱਲੇ, ਉਧਰ ਕੈਰੀ ਲੱਗਿਆ ਵਿਨਾਇਕ ਤੇ ਨਾਲ ਮੇਜਰ ਨਹੀਂ ਔਰ ਇਸਾ ਜ਼ੋਰ ਪੂਰਾ ਲੱਗਿਆ, ਜਾਨ ਪੂਰੀ ਲੱਗੀ ਹੈ। ਬੱਲੇ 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 ਬੱਲੇ, ਨਹੀਂ ਔਰ ਇਸਾ।
ਵਾਹ ਜੀ ਵਾਹ, ਕਹਿੰਦਾ ਚੱਕੀ ਦੀਆਂ ਪੁੜਾਂ ਵਾਂਗੂ।
ਹੈਲੋ, ਸਕਸ਼ਮ ਫਰੇਟ ਕੈਰੀਅਰ ਢਲੀ ਮੰਡੀ ਸ਼ਿਮਲਾ ਸੰਨੀ ਮੋਨੂ ਪਾਰਗਟ ਬਡਾਲਾ, ਇਹਨਾਂ ਭਰਾਵਾਂ ਵੱਲੋਂ ਅਗਰ ਅਵਿਨਾਇਕ ਕੁਸ਼ਤੀ ਜਿੱਤਦਾ ਇਕਵੰਜਾ ਸੌ ਰੁਪਇਆ ਹੋਏਗਾ ਬਡਾਲੇ ਵਾਲੇ ਵੀਰਾਂ ਵੱਲੋਂ, ਨੋਟ ਕਰਿਓ।
ਕਹਿੰਦਾ ਚੱਕੀ ਦੀਆਂ ਪੁੜਾਂ ਵਾਂਗੂ ਚੌੜੀਆਂ ਨੇ ਛਾਤੀਆਂ, ਪਾ ਕੇ ਲੰਗੋਟੇ ਮੱਲ ਮਾਰਦੇ ਨੇ ਥਾਪੀਆਂ। ਨਾਮ ਰੱਬ ਦਾ ਧਿਆ ਕੇ ਸਿਰ ਉਸਤਾਦ ਨੂੰ ਝੁਕਾ ਕੇ ਆਉਂਦੇ ਨੇ ਅਖਾੜਿਆਂ 'ਚ ਨੱਚ ਟੱਪ ਛਾਲਾਂ ਮਾਰਦੇ।
ਆਓ ਸ਼ੇਰੇ ਗੱਲ ਮਜਾਰੀ ਸਿੰਘ ਫਸਿਆ ਜੁੱਧ ਹੋਣੇ ਆਦਰ ਚੰਦਨ ਸ਼ਰਮਾ ਜਲਗਰਾ ਨਾਲ ਹੀ ਬੰਦਨ ਸ਼ਰਮਾ ਸਾਡਾ ਭਰਾ, ਨਾਲ ਹੀ ਸਾਹਿਲ ਠਾਕੁਰ, ਸਾਹਿਲ ਰਾਣਾ ਕਲਸੇੜਾ ਤੇ ਦਿਨੇਸ਼ ਠਾਕੁਰ ਬਡਾਲਾ।
ਕੁੰਡੀਆਂ ਦੇ ਆਰ ਪਾਰ ਦੇ।
ਇਹਨਾਂ ਭਰਾਵਾਂ ਵੱਲੋਂ ਵੀ ਮੇਜਰ ਦੇ ਲਈ ਦੋ ਹਜ਼ਾਰ ਲੱਗਿਆ ਸੀਗਾ, ਰੁਪਈਆ ਇਕਾਹਠ ਸੌ ਹੋ ਗਿਆ। ਅਗਰ ਮੇਜਰ ਕੁਸ਼ਤੀ ਜਿੱਤੇਗਾ, ਇਹ ਨੋਟ ਕਰਦੇ ਜਾਇਓ। ਸ਼ਾਬਾਸ਼ ਸ਼ਾਬਾਸ਼। ਉਧਰ ਅਵਿਨਾਇਕ ਯੂਪੀ ਵਾਲਾ ਪੱਲੇ ਪਾਸੇ, ਹੇਠਲੇ ਪਾਸੇ ਮੇਜਰ ਹੈ। ਮੈਦਾਨ ਦੇ ਵਿੱਚ ਚੱਲਦਾ ਹੋਇਆ ਮੁਕਾਬਲਾ।
ਕਹਿੰਦਾ ਸੁੱਖੀ ਲਿਖਦਾ ਵਿੱਚ ਕਕਰਾਲੇ, ਮੱਲ ਢਾਉਣੇ ਕਿਹੜੇ ਸੁਖਾਲੇ। ਜੇ ਨਾਲ ਬੇਗਾਨੇ ਭਿੜਨਾ ਹੋਵੇ ਜਿਗਰਾ ਚਾਹੀਦਾ ਦਲੇਰ ਜਿਹਾ, ਜੇ ਕਰਨੀ ਹੋਵੇ ਭਲਵਾਨੀ ਬੰਦਾ ਚਾਹੀਦਾ ਬੱਬਰ ਸ਼ੇਰ ਜਿਹਾ। ਆ ਬੱਬਰ ਸ਼ੇਰ ਭਿੜ ਰਿਹਾ। ਆਹ ਵੇਖੋ ਛੀਣੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ। ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਾਣੀ ਤਣਦਾ ਏ। ਬਾਜਾਂ ਤੋਂ ਬਾਜ ਹੀ ਜੰਮਦੇ, ਨਾ ਕਿ ਬੱਚੇ ਕਾਮਾਂ ਦੇ। ਆਓ ਜਿੰਦ ਸਵਾੜਿਆ ਭਲਵਾਨੀ ਕਰਦੇ ਪੁੱਤ ਛੀਣੀਆਂ ਮਾਵਾਂ ਦੇ। ਏ ਬੱਲੇ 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 ਬੱਲੇ, ਆਏ ਹਾਏ, ਆ ਅਵਨਾਇਕ ਯੂਪੀ ਉੱਤੇ ਆ ਗਿਆ ਏ।
ਬੱਲੇ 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 ਬੱਲੇ।
ਕਹਿੰਦਾ ਮਾੜੇ ਕੰਮਾਂ ਵਿੱਚ ਪੈਰ ਨਹੀਂ ਰੱਖਿਆ,
ਯਾਰ ਦਿਲਾਂ ਦੇ ਕੈਮਰੇ ਰੱਖੇ,
ਮੁੜ ਇੰਜਣ ਬੰਨਣੇ ਪੈਂਦੇ
ਕਿ ਜਦੋਂ ਗਰਾਰੀ ਅੜਦੀ
ਆ ਨੋਟ ਮੈਟਰ ਨਹੀਂ ਕਰਦਾ,
ਮੈਟਰ ਯਾਰੀ ਕਰਦੀ ਏ,
ਆ ਨੋਟ ਮੈਟਰ ਨਹੀਂ ਕਰਦਾ, ਯਾਰੀ ਕਰਦੀ ਐ।
ਮੈਟਰ ਕਹਿੰਦਾ ਮਸਤ ਮਲੰਗਾ ਜਈ ਫਕਰਾਂ ਦੀ ਚਾਲ, ਸਾਡੀ ਮਸਤ ਮਲੰਗਾ ਜਈ ਫਕਰਾਂ ਦੀ ਚਾਲ। ਚੱਲ ਬਈ
ਚੰਗਾ ਲੰਘਦਾ ਵਕਤ ਯਾਰਾਂ ਬੇਲੀਆਂ ਦੇ ਨਾਲ, ਸਾਡੀ ਮਸਤ ਮਲੰਗਾਂ ਦੀ ਅਸੀਂ ਹਰ ਮੋੜੀ ਉੱਤੇ
ਹਰ ਗੱਲ ਫਕਰਾਂ ਦੀ ਚਾਲ, ਗੱਲਾਂ ਖਰੀਆਂ ਸੁਣਾਈਆਂ
ਉਹ ਲੋਕੀ ਨੋਟ ਨੇ ਕਮਾਉਂਦੇ, ਯਾਰੀਆਂ ਕਮਾਈਆਂ, ਯਾਰੀਆਂ ਕਮਾਈਆਂ।
ਅਸੀਂ ਅਸੀਂ
ਉਧਰ ਅਵਿਨਾਇਕ ਉੱਪਰਲੇ ਪਾਸੇ ਆ ਆਏ ਅਵਿਨਾਇਕ ਯੂਪੀ ਅਖੜਾ ਮਾਲੋ ਮਜਾਰਾ।
ਕਹਿੰਦਾ ਸਾਨੂੰ ਫਕਰ ਦੋਸਤਾਂ ਤੇ ਤਾਈਓ ਹੋਣ ਯਾਰੀ ਦੇ ਚਰਚੇ, ਰਾਜੇ ਖੇਲੇ ਸੋ ਰੱਬ ਦੀ, ਸੱਚੇ ਯਾਰ ਨਹੀਂ ਆਂਦੇ ਪਰਖੇ, ਆ ਸੱਚੇ ਯਾਰ ਨਹੀਂ ਆਂਦੇ ਪਰਖੇ। ਸਾਨੂੰ ਫਕਰ ਦੋਸਤਾਂ ਤੇ ਸਾਡੀ ਹੋਣ ਯਾਰੀ ਦੇ ਚਰਚੇ।
ਗੈਰੀ ਬਡਾਲਾ ਸਾਡਾ ਭਰਾ ਗੈਰੀ ਰਾਣਾ, ਇਹ ਯਾਰਾਂ ਦਾ ਯਾਰ ਹੈ। ਕਹਿੰਦਾ ਇੱਕੀ ਦੁੱਕੀ ਕੀ ਕਰਨੀ ਬਈ, ਚੱਕਾ ਹੋਣਾ ਚਾਹੀਦਾ। ਓ ਯਾਰ ਭਾਵੇਂ ਇੱਕ ਹੋਵੇ ਪਰ ਪੱਕਾ ਹੋਣਾ ਚਾਹੀਦਾ। ਓ ਯਾਰ ਭਾਵੇਂ ਇੱਕ ਹੋਵੇ ਪਰ ਪੱਕਾ ਹੋਣਾ ਚਾਹੀਦਾ। ਗੈਰੀ ਰਾਣਾ ਤੇਰਾ ਮੇਰਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚਲੋ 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 ਮੱਲੋ ਮਾਰੋ ਹੱਲਾ। ਅਭਿਨਾਇਕ ਉੱਪਰਲੇ ਪਾਸੇ, ਹੇਠਲੇ ਪਾਸੇ ਮੇਜਰ ਹੈ। ਸਕਸ਼ਮ ਫਰੇਟ ਕੈਰੀਅਰ ਢਲੀ ਮੰਡੀ ਢਲੀ ਸ਼ਿਮਲਾ ਸੰਨੀ ਮੋਨੂ ਪ੍ਰਗਟ ਬਟਾਲਾ, ਐਨਾ ਵੀਰਾਂ ਵੱਲੋਂ ਅਗਰ ਅਵਿਨਾਇਕ ਕੁਸ਼ਤੀ ਜਿੱਤੇਗਾ ਇਕਵੰਜਾ ਸੌ ਹੋਏਗਾ, ਨੋਟ ਕਰਿਓ। ਸ਼ਾਬਾਸ਼।
ਵਾਹ ਜੀ ਵਾਹ, ਕਿ ਚੱਲਦੀ ਕੁਸ਼ਤੀ ਕਹਿੰਦੇ ਜਦ ਹੋਊ ਸਫਾਰੀ ਥੱਲੇ ਫਿਰ ਹੋ ਜੂ ਬੱਲੇ ਬੱਲੇ। ਕੀ ਟਿਕਟ ਕਟਾਉਣੀ ਬੱਸਾਂ ਦੀ ਮੁੰਡਿਓ, ਡੰਡ ਬੈਠਕਾ ਲਾ ਲੋ, ਆ ਕੁਸ਼ਤੀ ਹੋ ਗਈ ਲੱਖਾਂ ਦੀ, ਆ ਲੱਖਾਂ ਦੇ ਕਰੋੜਾਂ 'ਚ ਕੁਸ਼ਤੀ ਚੱਲਦੀ ਐ।
ਅੱਠ ਫਰਵਰੀ
ਏ ਬੱਲੇ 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 ਬੱਲੇ, ਮੇਜਰ ਡੇਰਾ ਬਾਬਾ ਨਾਨਕ ਅਵਨਾਇਕ ਯੂਪੀ ਚੱਲਦਾ ਮੱਲ ਯੁੱਧ। ਕਹਿੰਦਾ ਡੋਲਿਆਂ ਪੱਟਾਂ ਦੇ ਵਿੱਚ ਜਾਨ ਚਾਹੀਦੀ।
ਉਧਰ ਦੰਗਲ ਕਮੇਟੀ ਬਰਨੋ ਆਖਰੀ ਦੂਜਾ ਹਫਤਾ ਫਰਵਰੀ ਮਹੀਨੇ ਦਾ ਦੋ ਹਜ਼ਾਰ ਛੱਬੀ ਮੌਲੀ ਕੋਕਾਟੇ ਮਹਾਰਾਸ਼ਟਰ ਵਾਲਾ ਪੁੱਜੇਗਾ। ਹੋਰ ਵੀ ਹਿੰਦੁਸਤਾਨ ਦੇ ਚੋਟੀ ਦੇ ਮੱਲ ਪੁੱਜਣੇ। ਢੋਲੀ ਵੀਰ ਢੋਲੀ। ਦਰਸ਼ਕੋ ਦੇਖੋ ਕੁਸ਼ਤੀ ਦਾ ਮੁੱਲ ਮੋੜਤਾ ਦੋਨਾਂ ਮੁੰਡਿਆਂ ਨੇ। ਇੱਕ ਵਾਰ ਤਾੜੀ ਲਾਓ ਦੋਨੋਂ ਪਹਿਲਵਾਨਾਂ ਦੇ ਲਈ। ਵਾਕਈ ਸਿਰੇ ਦਾ ਮੁਕਾਬਲਾ ਜਿਹੜਾ ਚੱਲਦਾ, ਦੇਖਾਂਗੇ ਕਿਹੜਾ ਜਿੱਤਦਾ ਕਿਹੜਾ ਹਾਰਦਾ। ਬਾਤ ਸਮੇਂ ਦੀ ਹੋਣੀ ਆ ਕਿ ਤਾਕਤ ਵੀ ਹੈ, ਫਕਰ ਵੀ ਹੈ ਆਪਣੀ ਮਿਹਨਤ ਪਰ, ਮਗਰ ਮੈਦਾਨ ਜੰਗ ਵਿੱਚ ਕੁਛ ਮੁਕੱਦਰ ਕੀ ਵੀ ਬਾਤ ਹੋਤੀ ਹੈ। ਮੁਕੱਦਰਾਂ ਦੇ ਨਾਲ ਵੀ ਲੜਨਾ ਪੈਂਦਾ ਇਹਨਾਂ ਮੈਦਾਨਾਂ ਦੇ ਵਿੱਚ, ਪਰ ਜ਼ੋਰ ਪੂਰਾ ਲੱਗਿਆ, ਜਾਨ ਪੂਰੀ ਲੱਗੀ ਇਹਨਾਂ ਗੱਭਰੂਆਂ ਦੇ ਦਰਮਿਆਨ। ਕਹਿੰਦਾ ਰਸ ਅੰਮੀ ਦੀ ਚੂਰੀ ਦਾ
ਕਿ ਬਾਪੂ ਘੁੱਟ ਬਦਾਮ ਖਵਾਉਂਦਾ, ਮਾਲਸ਼ ਛੋਟੇ ਤੋਂ ਕਰਵਾਉਂਦਾ,
ਭੈਣ ਦੁੱਧ ਪਿਲਾਉਂਦੀ ਏ, ਪੰਮਿਆਂ ਤੱਕ ਵਿੱਚ ਮੈਦਾਨਾਂ ਦੇ ਵੱਖਰੇ ਜੋਹਰ ਵਿਖਾਉਂਦਾ,
ਕਿ ਮੁੰਡਾ ਕਿ ਪੰਮਿਆਂ ਤੱਕ ਵਿੱਚ ਮੈਦਾਨਾਂ ਦੇ
ਮੁੰਡਾ ਵੱਖਰੇ ਜੋਹਰ ਵਿਖਾਉਂਦਾ।
ਆ ਜ਼ੋਰ ਪਰਖੇ ਜਾ ਰਹੇ ਆ,
ਵਾਕਈ ਜਾਨ ਪਰਖੀ ਜਾ ਰਹੀ ਆ ਇਹਨਾਂ ਮੈਦਾਨਾਂ ਦੇ ਵਿੱਚ। ਜ਼ੋਰ ਪੂਰਾ ਲੱਗਿਆ, ਜਾਨ ਪੂਰੀ ਲੱਗੀ ਹੈ। ਕਹਿੰਦਾ ਕਿੱਲ ਗੱਡ ਕੇ
ਯਾਰਾਂ ਨਾਲ ਚਿੱਬ ਕੱਢ ਕੇ
ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ,
ਕਿ ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ,
ਉਹ ਝੜ ਗਈ ਸਰੀਰਾਂ ਵਾਲੀ ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ।
ਕੰਡ ਮਿੱਤਰੋ, ਕੰਡ ਮਿੱਤਰੋ, ਇਹ ਗੱਭਰੂ ਹਿੰਦੁਸਤਾਨ ਦੇ ਵੇਖੋ ਜੁੱਸਿਆਂ ਦੇ ਵਿੱਚ ਜਾਨ, ਇਹ ਅੰਬਰੀ ਗੁੱਡੀ ਚਾੜਦੇ ਲਾਉਂਦੇ ਟਾਕੀ ਵਿੱਚ ਸਮਾਨ, ਇਹ ਤਨ ਮਨ ਦੇ ਨਾਲ ਜੂਝਦੇ, ਬਾਰਡਰ ਹੋਵੇ ਭਾਵੇਂ ਜਲਗਰਾਂ ਦਾ ਛਿੰਝ ਮੈਦਾਨ।
ਅਰਵਿੰਦ ਕੋਚ ਸਾਹਿਬ, ਅਰਵਿੰਦ ਚੰਦਰ ਬਾਜੀ ਆ ਰੋਹਿਤ ਪਹਿਲਵਾਨ ਦੇ ਕੋਚ ਸਾਹਿਬ ਦਾ ਮਾਨ ਸਨਮਾਨ ਆਪਾਂ ਕਰਨਾ ਹੈ। ਹਾਂ ਆਜੋ, ਮੇਰੀ ਬੇਨਤੀ ਆ ਸਾਡੇ ਕੋਚ ਸਾਹਿਬ ਅਰਵਿੰਦ ਕੋਚ ਸਾਹਿਬ। ਮੈਂ ਕਈ ਵਾਰ ਉਹਨੂੰ ਉਹਨੂੰ ਕਿਹਾ ਮੈਂ ਯਾਰ, ਓਏ ਹੋਏ ਹੋਏ, ਬੱਲੇ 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 ਬੱਲੇ, ਨਹੀਂ ਉਹ ਰਿਸਾ। ਕਹਿੰਦਾ ਮੁੱਲ ਪੈਣ ਸ਼ਰੀਰਾਂ ਦੇ,
ਉਹ ਜਿਹਨੀ ਲਾਈਆਂ ਮਿਹਨਤਾਂ ਉੱਠ ਕੇ,
ਉਹ ਧੰਨ ਜ਼ੋਰ ਜ਼ਬਾਨਾਂ ਦਾ,
ਲੈ ਜਿਹੜਾ ਭਰਿਆ ਮੇਲਾ ਲੁੱਟ ਕੇ,
ਇਹ ਅੜੀਅਲ ਘੋੜੇ ਨੇ
ਯਾਰਾ ਘਰ ਹੀ ਜਾਂਦੇ ਨੇ ਮਨਮਾਨੀ,
ਰਾਜੇ ਖੇਲੇ ਹੱਟ ਪਾਸੇ ਪਾਉਂਦੀ ਫਿਰੇ ਜਵਾਨੀ।
ਕਿ ਲੁੱਡੀਆਂ
ਫੋਟੋਗ੍ਰਾਫਰ ਵੀ ਰਾਜਿਓ,
ਏ ਬੱਲੇ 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 ਬੱਲੇ, ਨਹੀਂ ਰੀਸਾਂ, ਸ਼ਾਬਾਸ਼ ਸ਼ਾਬਾਸ਼, ਮਾਰੋ ਹੱਲਾ।
ਫੋਟੋਗ੍ਰਾਫਰ ਵੀਰ, ਫੋਟੋਗ੍ਰਾਫਰ ਵੀਰ
ਉਹ ਚਾਰ ਪੰਜ ਫੋਟੋਗ੍ਰਾਫਰ ਹੈ ਕੋਈ ਤਾਂ ਉਹ
ਇੱਕ ਜਣਾ ਆ ਜਾਓ ਇੱਧਰ। ਤੇ ਲੋ ਜੀ, ਸਾਡੇ ਅਰਵਿੰਦ ਕੋਚ ਸਾਹਿਬ ਲੀਲੂ ਖਾੜਾ ਲਾਡਪੁਰ ਹਰਿਆਣਾ, ਜਿਨ੍ਹਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ ਸਾਡੀ ਦੰਗਲ ਕਮੇਟੀ ਵੱਲੋਂ, ਬਹੁਤ ਬਹੁਤ ਧੰਨਵਾਦ ਆ।
ਕਰ ਲਿਓ, ਕਰ ਲਿਓ, ਫੋਟੋ ਕਰ ਲਿਓ।
ਕਹਿੰਦਾ ਮੰਜ਼ਲਾਂ ਨੂੰ ਪਾਉਣ ਲਈ ਜੋ ਰਾਤ ਰਾਤ ਜਾਗਦੇ, ਉਹ ਟਾਰਗੇਟ ਰੱਖਦੇ ਨੇ ਵਿੱਚੋਂ ਦਿਮਾਗ ਦੇ।
ਬਹੁਤ ਬਹੁਤ ਧੰਨਵਾਦ। ਗੌਰਵ ਪਹਿਲਵਾਨ ਜਲਗਰਾ ਆਪਣੇ ਮਾਨ ਸਨਮਾਨ ਹਾਸਲ ਕਰੋ ਜੀ। ਛੋਟਾ ਪੈਕੇਟ ਬੜਾ ਧਮਾਕਾ। ਹੁਣ ਤਾਂ ਵੱਡਾ ਹੋ ਗਿਆ ਭਾਈ, ਕਬੀਲਦਾਰ ਵੀ ਹੋ ਗਿਆ ਮੈਨੂੰ ਲੱਗਦਾ। ਅੱਛਾ ਬਣ ਜਾਣਾ। ਬਹੁਤ ਬਹੁਤ ਧੰਨਵਾਦ। ਸ਼ਾਬਾਸ਼ ਸ਼ਾਬਾਸ਼। ਉਧਰ ਆ ਵੀ ਨਾਇਕ ਪਹਿਲਵਾਨ ਉੱਪਰਲੇ ਪਾਸੇ, ਹੇਠਲੇ ਪਾਸੇ ਮੇਜਰ। ਚੱਲਦਾ ਹੋਇਆ ਮੁਕਾਬਲਾ ਇਹਨਾਂ ਗੱਭਰੂਆਂ ਦੇ ਦਰਮਿਆਨ ਹੈ।
ਇਧਰ ਪ੍ਰਵੇਸ਼ ਰਾਣਾ ਜੀ ਕਹਿੰਦੇ ਆ ਰਾਤ ਹੋ ਗਈ ਐ, ਕਹਿੰਦਾ ਉਹ ਰਾਤਾਂ ਨੂੰ ਨਹੀਂ ਸੌਂਦੇ,
ਕਹਿੰਦਾ ਯਾਰ ਜਿਹਨਾਂ ਦਿਨੇ ਅੱਗ ਲਾਉਣੀ, ਜਿਹਨਾਂ ਦੁਨੀਆ ਡਰਾਉਣੀ,
ਉਹ ਡਰਦੇ ਨਹੀਂ ਹੁੰਦੇ। ਕਈ ਵਾਰ ਅੱਖਾਂ ਤੇ ਬੰਨ ਪੱਟੀਆਂ,
ਉਹ ਧਾਗੇ ਸੂਈ ਵਾਲੇ ਨੱਕੇ ਚ ਲੰਘਾਉਣੇ ਪੈਂਦੇ ਨੇ,
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ,
ਉਹ ਦਿਨ ਚੰਗੇ ਆਉਂਦੇ ਨਹੀਂ।
ਲਿਆਉਣੇ ਪੈਂਦੇ ਨੇ।
ਗੌਰਵ ਪਹਿਲਵਾਨ ਆਪਣੇ ਮਾਨ ਸਨਮਾਨ ਹਾਸਲ ਕਰੇਗਾ। ਇਸ ਨਗਰ ਦਾ ਨਾਂ ਰੋਸ਼ਨ ਕੀਤਾ ਇਸ ਨੌਜਵਾਨ ਨੇ। ਹਾਂ, ਵਜਨ ਭਾਵੇਂ ਘੱਟ ਹੈ ਪਰ ਘੁਲਦਾ ਸਿਰ ਹੈ। ਬਹੁਤ ਬਹੁਤ ਧੰਨਵਾਦ। ਅਕੈਡਮੀ ਚਲਾਉਂਦਾ ਹੁਣ ਸਾਡਾ ਭਰਾ ਗੌਰਵ ਬਤੌਰ ਕੋਚ, ਬਹੁਤ ਵਧੀਆ ਛੋਟੇ ਬੱਚਿਆਂ ਨੂੰ ਜਿਹੜਾ ਟ੍ਰੇਨਿੰਗ ਦਿੰਦਾ। ਸੰਜੂ ਪੰਡੇ ਜੀ ਸਾਡੇ ਸੀਨੀਅਰ ਬੁਲਾ ਰਹੇ, ਆਪਣਾ ਮਾਨ ਸਨਮਾਨ ਹਾਸਲ ਕਰੋ ਜੀ। ਆ ਜਾਓ ਜੀ ਸੰਜੂ ਪੰਡੇ ਜੀ, ਚੰਦਪੁਰ ਵੇਲੇ ਵਾਲੇ, ਸਾਡਾ ਵੱਡਾ ਭਰਾ ਹੈ ਸੰਜੂ ਬਾਈ। ਜਦੋਂ ਕਿਸੇ ਇਨਸਾਨ ਨੂੰ ਆਪਾਂ ਮਿਲਦੇ ਆ, ਉਹਦੇ ਨਾਲ ਸਮਾਂ ਬਤੀਤ ਕਰਦੇ ਆ, ਫੇਰ ਪਤਾ ਲੱਗਦਾ।
ਗੋਲਡੀ ਭਰਾ ਬੰਨਗੜ ਵੱਡੇ ਮਾਣ ਪੋਸਟ ਦੇ ਕਰਦੇ, ਬਹੁਤ ਬਹੁਤ ਧੰਨਵਾਦ। ਔਰ ਸਾਡੀ ਟੋਨੀ ਰਿਆਦਾ ਜੀ, ਗੋਲਡੀ ਭਾਈ ਬੰਨਗੜ ਵੱਡਾ ਮਾਣ ਹੈ। ਔਰ ਸਾਡੇ ਛੇ ਭੈਣ ਜੀ, ਉਹ ਵੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ ਜੀ।
ਫੋਟੋਗ੍ਰਾਫਰ ਵੀ ਬਹੁਤ ਬਹੁਤ ਧੰਨਵਾਦ। ਸਮੁੱਚੀ ਸਾਡੀ ਦੰਗਲ ਕਮੇਟੀ ਜਲਗਰਾਂ ਟੋਲੀ ਵੀਰ ਬਈ। ਦਰਸ਼ਕੋ ਦੇਖੋ, ਬਾਬਾ ਸਿੱਧ ਚੰਨੋ ਜੀ ਦੀ ਅਪਾਰ ਕਿਰਪਾ ਹੋਈ ਹੈ। ਅਖਾੜਾ ਦੇਖੋ ਕਿੰਨਾ ਵਧੀਆ ਤਿਆਰ ਕੀਤਾ ਸਾਡੀ ਕਮੇਟੀ ਨੇ, ਸਾਡੇ ਨੌਜਵਾਨ ਵੀਰਾਂ ਨੇ। ਟੋਲੀ ਟੋਲੀ ਆ ਸਾਡੇ ਪੰਪਾ ਜੀ, ਚੰਦਨ ਬਾਈ, ਸੰਜੂ ਚਾਚਾ, ਚੰਗੂ ਬਾਈ, ਅੰਕੂ ਸਾਡਾ ਭਰਾ ਅੰਕੂ ਪਹਿਲਵਾਨ ਜਲਗਰਾ, ਹੋਰ ਵੀ ਜਿੰਨੇ ਭਰਾਵਾਂ ਨੇ ਯੋਗਦਾਨ ਦਿੱਤਾ। ਗਰਾਊਂਡ ਦੇਖੋ ਕਿੰਨਾ ਸੋਹਣਾ ਫੱਬਦਾ ਹੈ, ਗਵਾਰੇ ਲਾਏ ਆ, ਰੰਗ ਬਰੰਗੇ ਝੰਡੇ ਲੱਗੇ ਆ। ਬੀਸ਼ੂ ਸਾਡਾ ਭਰਾ, ਸੋਨੀ ਵੀਰ, ਜਿਹੜੇ ਭਰਾ ਨੇ ਜੇਸੀਬੀ ਦੀ ਸੇਵਾ ਦਿੱਤੀ ਆ, ਜਿਨ੍ਹਾਂ ਨੇ ਵੀ ਸੇਵਾ ਕੀਤੀ ਆ, ਇੱਕ ਵਾਰ ਸਾਰੀ ਸੰਗਤ ਸਾਡੇ ਸੇਵਾਦਾਰ ਵੀਰਾਂ ਦੇ ਨਾਂ ਤੇ ਤਾੜੀਆਂ ਲਾ ਦਿਓ ਜ਼ੋਰਦਾਰ। ਸੇਵਾ ਦੰਗਲ ਤੋਂ ਪਹਿਲਾਂ ਵੀ ਦਿੱਤੀ ਹੈ, ਹੁਣ ਬਾਅਦ ਚ ਵੀ ਦੇਣੀ ਪੈਣੀ ਹੈ ਭਾਈ। ਹਾਂ, ਇਹ ਤੁਹਾਡਾ ਸਹਿਯੋਗ ਹੈ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਉਧਰ ਅਵਿਨਾਇਕ ਪਹਿਲਵਾਨ ਯੂਪੀ ਵਾਲਾ ਜਿਹੜਾ ਉੱਪਰਲੇ ਪਾਸੇ ਇਸ ਵੇਲੇ, ਹੇਠਲੇ ਪਾਸੇ ਮੇਜਰ। ਸ਼ਾਬਾਸ਼ ਸ਼ਾਬਾਸ਼।
ਕਹਿੰਦਾ ਐਸਾ ਕਰਨਾ ਕੋਈ ਜਲਵਾ ਛੇਤੀ,
ਮੂਹਰੇ ਸ਼ਕਲਾਂ ਆਉਣਗੀਆਂ,
ਐਵੇਂ ਪੈਰ ਘਸਾਈ ਜਾਂਦੇ ਆ,
ਕੱਸ ਕੱਸ ਕੇ ਅਕਲਾਂ ਆਉਣਗੀਆਂ।
ਉਹ ਕਦੋਂ ਕਿਸੇ ਨੇ ਉੱਠਣ ਦਿੱਤਾ,
ਆਏ ਚੰਦਰੇ ਹਾਲਾਤਾਂ ਨੇ,
ਵੇਖੀ ਚੱਲ ਤੂੰ ਵੇਖੀ ਚੱਲ, ਸ਼ੁਰੂਆਤਾਂ ਨੇ।
ਹਾਲੇ ਤਾਂ ਉਹ ਵੇਖੀ ਚੱਲ ਤੂੰ ਵੇਖੀ ਚੱਲ, ਸ਼ੁਰੂਆਤਾਂ ਨੇ।
ਹਾਲੇ ਤਾਂ ਸੱਤ ਅੱਠ ਸਾਲ ਤੋਂ ਬਾਅਦ ਮੁੜ ਕੇ ਸ਼ੁਰੂਆਤ ਹੋਈ ਹੈ, ਪਰ ਸਿਰਾ ਹੀ ਹੋ ਗਿਆ। ਇਹਨੂੰ ਲੋਕੀ ਸਿਰਾ ਕਹਿੰਦੇ ਆ। ਦੁਨੀਆ ਦੇ ਰੁਸਤਮ ਪਹਿਲਵਾਨ ਅੱਜ ਜਲਗਰਾਂ ਦੀ ਧਰਤੀ, ਬਾਬਾ ਸਿੱਧ ਚਾਨੋ ਮਹਾਰਾਜ ਦੀ ਕਿਰਪਾ, ਸਾਡੇ ਬਜ਼ੁਰਗਾਂ ਦਾ ਆਸ਼ੀਰਵਾਦ ਹੈ ਔਰ ਨੌਜਵਾਨ ਸਾਥੀਆਂ ਦਾ ਵੱਡਾ ਆਸ਼ੀਰਵਾਦ ਹੈ।
ਕਹਿੰਦਾ ਡਿੱਗ ਡਿੱਗ ਉੱਠਦਾ ਦਲੇਰ ਸੋਹਣਿਆ,
ਇਰਾਦਿਆਂ ਦੇ ਪੱਕੇ ਹੌਸਲਾ ਨਹੀਂ ਛੱਡਦੇ,
ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ,
ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ,
ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ,
ਪਿੱਠ ਪਿੱਛੇ ਥੱਲੇ ਹੁੰਦੇ ਕਾਲੇ ਲਾਣ ਨੂੰ,
ਪਿੱਠ ਪਿੱਛੇ ਕਾਲੇ ਹੁੰਦੇ ਥੱਲੇ ਲਾਉਣ ਨੂੰ।
ਤੂੰ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ,
ਆਹ ਨੀਲੀ ਛੱਤ ਵਾਲਾ ਬੈਠਾ ਸਿਰੇ ਲਾਉਣ ਨੂੰ,
ਗੱਲ ਇਹ ਨੀਲੀ ਛੱਤ ਵਾਲਾ ਬੈਠਾ ਗੱਲ
ਸਿਰੇ ਲਾਉਣ ਨੂੰ।
ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ,
ਹੱਥ ਮੰਜਲਾਂ ਦੇ ਸਿਰਿਆਂ ਤੇ ਲਾਉਣ ਨੂੰ,
ਉਹ ਘਰੇ ਬੈਠੇ ਰੱਬ ਕਦੇ ਰੋਟੀਆਂ ਨਹੀਂ ਦਿੰਦਾ,
ਉਹ ਵੀ ਤੋੜ ਨਹੀਂ ਪੈਂਦੀ ਏ ਮੂੰਹ ਚ ਪਾਉਣ ਨੂੰ।
ਐਵੇਂ ਤਾਂ ਨਹੀਂ ਜਾਂਦੀਆਂ ਆਹ ਗੇਮਾਂ ਜਿੱਤੀਆਂ,
ਆਹ ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ,
ਉਹ ਐਵੇਂ ਲੋਕੀ ਰਹਿੰਦੇ ਚੰਗੇ ਦਿਨ ਡੀਕਦੇ,
ਕਿ ਦਿਨ ਚੰਗੇ ਆਉਂਦੇ ਨਹੀਂ,
ਲਿਆਉਣੇ ਪੈਂਦੇ ਨੇ।
ਉਹ ਦਿਲ ਚੰਗੇ ਆਉਂਦੇ ਨਹੀਂ, ਵਾਕਈ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ।
ਲਿਆਉਣੇ ਪੈਂਦੇ ਨੇ।
ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ ਹੈ। ਵਾਕਈ ਜ਼ੋਰ ਲੱਗਿਆ, ਜਾਨ ਪੂਰੀ ਲੱਗੀ ਆ ਮੈਦਾਨ ਦੇ ਵਿੱਚ। ਇਹਨਾਂ ਨੌਜਵਾਨਾਂ ਦੇ ਦਰਮਿਆਨ ਚੱਲਦਾ ਹੋਇਆ ਮੱਲਯੁੱਧ, ਦੇਖਾਂਗੇ ਕਿਹੜਾ ਜਿੱਤਦਾ ਕਿਹੜਾ ਹਾਰਦਾ। ਹਾਰ ਜਿੱਤ ਮੁਕੱਦਰਾਂ ਦੀ ਖੇਡ ਹੈ।
ਕਹਿੰਦਾ ਜਿਸਮ ਤਪਾਉਣਾ ਪੈਂਦਾ ਵਿੱਚ ਅੱਗ ਦੇ, ਤਾਂ ਜਾ ਕੇ ਹੁੰਦੇ ਨੇ ਚਰਚੇ ਵਿੱਚ ਜੱਗ ਦੇ। ਨਾਮ ਜੱਗ ਤੇ ਬਣਾਉਣਾ ਨਹੀਂ ਸੁਖਾਲਾ, ਗੱਲਾਂ ਲਿਖਦਾ ਲੋਪੋ ਕੇ ਵਾਲਾ। ਇੱਕ ਨਾ ਉਹ ਹੈ ਜਦੋਂ ਮਾਪੇ ਰੱਖਦਾ, ਜਦੋਂ ਪੁੱਤ ਜੰਮਦਾ ਧੀ ਜੰਮਦੀ ਹੈ, ਪਰ ਜਿਹੜਾ ਬਣਾਉਣਾ ਪੈਂਦਾ ਪਤਾ ਮੇਜਰ ਨੂੰ, ਆਹ ਪਤਾ ਕਹਿੰਦੇ ਬਨਾਇਕ ਨੂੰ, ਆਹ ਨਾਮ ਬਣਾਉਣੇ ਪੈਂਦੇ ਆ। ਮਾਪੇ ਬੇਸ਼ੱਕ ਰੱਖ ਦਿੰਦੇ ਆ, ਪਰ ਬਣਾਉਣਾ ਆਪ ਪੈਂਦਾ ਹੈ।
ਸ਼ਾਬਾਸ਼ ਸ਼ਾਬਾਸ਼।
ਹਾਂਜੀ, ਵੀਹ ਮਿੰਟ ਦਾ ਸਮਾਂ ਜਿਹੜਾ ਸਮਾਪਤ ਹੋ ਗਿਆ। ਪੰਜ ਮਿੰਟ ਦੇ ਵਿੱਚ ਜਿਹੜਾ ਪਹਿਲਾ ਪੁਆਇੰਟ ਲਏਗਾ ਕੁਸ਼ਤੀ ਜੇਤੂ ਹੋਏਗਾ। ਲੰਗੋਟਾ ਨਹੀਂ ਫੜਨਾ ਬਾਈ। ਦਰਸ਼ਕੋ, ਅਗਰ ਤੁਹਾਨੂੰ ਕੁਸ਼ਤੀ ਦਾ ਆਨੰਦ ਆਇਆ, ਇੱਕ ਵਾਰ ਤਾੜੀਆਂ ਲਾ ਕੇ ਦੱਸੋ ਦੋਨੋਂ ਪਹਿਲਵਾਨਾਂ ਦੇ ਲਈ। ਇੱਕ ਤਾੜੀ ਸਾਡੀ ਦੰਗਲ ਕਮੇਟੀ ਦੇ ਨਾਂ ਤੇ ਲਾ ਦਿਓ ਸਾਰੇ ਜਣੇ ਜ਼ੋਰਦਾਰ। ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਬਰਾਬਰ ਦੀ ਟੱਕਰ ਦੇ ਵਿੱਚ ਫੜਨਾ ਵੀ ਔਖਾ, ਨਿਕਲਣਾ ਵੀ ਔਖਾ। ਚੰਦਰ ਬਾਈ, ਜਦ ਜਾਂ ਤਾਂ ਉੱਨੀ ਵੀਹ ਦਾ ਫਰਕ ਹੋਵੇ ਭਾਈ, ਫਿਰ ਤਾਂ ਫੈਸਲੇ ਪੱਕੇ ਹੀ ਆ। ਕਈ ਸਾਡੇ ਭਰਾ ਕਹਿ ਦਿੰਦੇ ਆ ਵੀ ਕੁਸ਼ਤੀ ਬਰਾਬਰ ਰਹੇਗੀ। ਭਾਈ, ਜਦ ਬਰਾਬਰ ਦੀ ਜੋੜ ਹੁੰਦੀ ਆ, ਫਿਰ ਫੈਸਲੇ ਮੁਕੱਦਰਾਂ ਦੇ ਹੁੰਦੇ ਆ। ਘਰੋਂ ਕੋਈ ਨਹੀਂ ਢਹਿਣ ਦੇ ਲਈ ਆਉਂਦਾ, ਸਾਰੇ ਜਿੱਤਣ ਦੇ ਲਈ ਆਉਂਦੇ ਆ। ਕਹਿੰਦਾ ਤਾਕਤ ਵੀ ਹੈ, ਫਕਰ ਵੀ ਹੈ ਆਪਣੀ ਮਿਹਨਤ ਪਰ,
ਪਰ ਮੈਦਾਨੇ ਜੰਗ ਮੇ
ਕੁਛ ਮੁਕੱਦਰ ਕੀ ਵੀ ਬਾਤ ਹੋਤੀ ਹੈ।
ਪਰ ਮੈਦਾਨੇ ਜੰਗ ਮੇ
ਕੁਛ ਮੁਕੱਦਰ ਕੀ ਵੀ ਬਾਤ ਹੋਤੀ ਹੈ।
ਆ ਤਾਂ ਮੁਕੱਦਰ ਭਿੜਦੇ ਐ, ਕਿਹਨੇ ਜਿੱਤਣਾ ਕਿਹਨੇ ਹਾਰਨਾ।
ਉਹ ਸ਼ੱਕ ਤਾਂ ਰਹਿਣੀ ਐ,
ਉਹ ਮੇਲਾ ਜਲਗਰਾਂ ਵਾਲੇ ਭਰਾਵਾਂ ਦਾ।
ਧੱਕ ਤਾਂ ਪੈਣੀ ਐ। ਇਧਰ ਟੋਨੀ ਵੱਜਿਆ ਕਸੇੜੇ ਵਾਲਾ, ਕਹਿੰਦਾ ਚੌਦਾਂ ਦਸੰਬਰ ਨੂੰ ਜਿਹਨੇ ਆਉਣਾ ਸੋਚ ਸਮਝ ਕੇ ਆਇਓ, ਸੋਚ ਸਮਝ ਕੇ ਆਇਓ।
ਔਰ
ਖਾਸ ਕਰਕੇ ਪਹਿਲਵਾਨ ਕੁਸ਼ਤੀਆਂ ਆਰ ਪਾਰ, ਕੋਈ ਟਾਈਮ ਲਿਮਟ ਨਹੀਂ, ਕੋਈ ਪੁਆਇੰਟ ਨਹੀਂ। ਨੋਟ ਕਹਿੰਦਾ ਮੱਲਾਂ ਦੇ ਮੂੰਹ ਮੰਗੇ ਦੇਣੇ ਆ। ਇਹ ਨੋਟ ਕਰੇ ਕੁਸ਼ਤੀ ਆਪਣੀ ਮਰਜ਼ੀ ਦੀ।
ਹਾਥੀ ਭਰਾ ਕਹਿੰਦੇ ਗੋਲਡੀ ਬੰਨਗੜ, ਉਹਦੇ ਵੱਲੋਂ ਵੀ ਵੱਡੇ ਮਾਣ ਹੈ।
ਤੇ ਲੋ ਜੀ, ਉਧਰ ਕੁਸ਼ਤੀ ਬਣਨ ਤੇ ਸ਼ੁਰੂ ਹੋਈ ਹੈ। ਕਹਿੰਦਾ ਉੱਡਦੇ ਜੋ ਪਹਿਲੀ ਰਗ ਰਗ ਦਾ ਬੰਦਾ,
ਉਹ ਕਿਹੜਾ ਕਿੰਨੇ ਲੱਗੋ ਸਾਨੂੰ ਸਭ ਦਾ ਪਤਾ ਹੈ।
ਆਓ ਅੱਤ ਦੇ ਸ਼ਿਕਾਰੀ ਜਿਨ੍ਹਾਂ
ਮਾਰਾ ਸਹਿ ਕੇ ਉੱਠਿਆ, ਨਾਲ ਰੱਖੀ
ਜਿਹਨੇ ਉੱਠੇ ਸਾਡੇ ਨਾਲ, ਆਓ ਜਿਨ੍ਹਾਂ ਨਾਲ ਰੱਖੀ ਆ ਮਾਰ ਮਾਰ ਪਾਲਸ਼ਾ ਸਹਾਰੇ ਨਹੀਂ ਲੈ,
ਰਹਿ ਕੇ ਉੱਠਿਆ, ਆਪਾਂ ਦਿਲੋਂ ਰੱਖੀ ਐ। ਉਹ ਅਸੀਂ ਘਾਟੇ ਐਨੇ ਖਾਦੇ ਤਾਂ ਵੀ ਘਾਟ ਕੋਈ ਨਾ,
ਆਓ ਠੱਗੀ ਸਾਡੇ ਨਾਲ ਲਾ ਗਏ ਜੋ ਬੱਲੇ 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 ਬੱਲੇ, ਆਹਾ ਨਹੀਂ ਔਰਿਸਾ ਨਹੀਂ ਔਰਿਸਾ, ਬੱਲੇ ਬੱਲੇ ਬੱਲੇ।
ਚਵਾਰੇ ਨਹੀਂ ਪਏ। ਮਾਰ ਦਿਓ ਤਾੜੀ।
ਆਏ ਅਵਿਨਾਇਕ
ਯੂਪੀ ਜਿਹੜਾ ਪੁਆਇੰਟ ਦੇ ਆਧਾਰ ਤੇ
ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ।
ਜੈ ਕਾਰਾ ਵੀਰ ਬਜਰੰਗੀ,
ਹਰ ਹਰ ਮਹਾਦੇਵ,
ਜੈ ਕਾਰਾ ਦਾਤਾ ਚੰਨੂ ਜੀ ਮਹਾਰਾਜ ਦਾ
ਬੋ ਸੱਚੇ ਦਰਬਾਰ ਕੀ ਜੈ।
ਜੈ।
ਸ਼੍ਰੀ ਰਾਮ ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਲੋ ਜੀ, ਦੰਗਲ ਕਮੇਟੀ ਗ੍ਰਾਮ ਪੰਚਾਇਤ ਨੂੰ ਵੱਡੀ ਮੁਬਾਰਕਬਾਦ ਹੈ। ਆਏ ਹੋਏ ਦਰਸ਼ਕਾਂ ਦਾ, ਯਾਰਾਂ ਮਿੱਤਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਐਨਿਕ ਸੇਵਾ ਸ਼ੇਬ ਬੈਂਸ ਵੱਲੋਂ ਪ੍ਰਵਾਨ ਕਰਿਓ। ਕੋਈ ਗਲਤੀ ਗੁਸਤਾਖੀ ਹੋਈ ਹੋਵੇ ਤਾਂ ਮਾਫੀ ਚਾਹੁੰਦੇ ਆ। ਐਨਿਕ ਸੇਵਾ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਸੇਮ ਟੂ you Sanju ਪੰਡਤ ਦੀ ਵੀ ਗਲਤੀਆਂ ਗੁਸਤਾਖੀਆਂ ਜਿਹੜੀਆਂ ਮਾਫ ਕਰ ਦਿਓ। ਸਾਡੇ ਬਹੁਤ ਹੀ ਪਿਆਰੇ ਐਂਕਰ ਕਮੈਂਟੇਟਰ ਸ਼ਿਵ ਬੈਂਸ ਜੀ, ਸਾਡਾ ਛੋਟਾ ਭਰਾ, ਤੇ ਵੱਡੀ ਗੱਲਬਾਤ ਹੈ, ਪਹਿਲਵਾਨੀ ਜਗਤ ਦਾ ਬ੍ਰਾਂਡ ਅੰਬੈਸਡਰ ਹੈ ਸਾਡਾ ਭਰਾ। ਬਹੁਤ ਬਹੁਤ ਧੰਨਵਾਦ।